ਜਿੰਨਾ ਮੈਂ ਇਸ ਪਰਿਵਾਰ ਦੇ ਨਾਲ ਰਿਹਾ, ਬਲਕੌਰ ਸਿੱਧੂ ਕੇ ਨਾਲ ਰਿਹਾ, ਓਨਾ ਸ਼ਾਇਦ ਕੋਈ ਨਹੀਂ ਰਿਹਾ ਹੋਣਾ। ਡੇਢ ਸਾਲ ਜਦੋਂ ਦਾ ਸਿੱਧੂ ਦਾ ਕਤਲ ਹੋਇਆ, ਉਦੋਂ ਤੋਂ ਲੈ ਕੇ ਲਗਾਤਾਰ ਡੇਢ ਸਾਲ ਕੋਈ ਕੰਮ ਨਹੀਂ ਕੀਤਾ, ਉੱਥੇ ਹੀ ਸੀਗੇ। ਪਰ ਜਿਸ ਦਿਨ ਕਤਲ ਹੁੰਦਾ, ਉਸ ਤੋਂ ਬਾਅਦ ਸਾਰੀ, ਕਿਉਂਕਿ ਬਲਕੌਰ ਸਿੰਘ ਨੂੰ ਤਾਂ ਕੋਈ ਸੁਰਤ ਹੀ ਨਹੀਂ ਸੀਗੀ ਤੇ ਨਾ ਹੀ ਸਿੱਧੂ ਦੀ ਮਾਤਾ ਨੂੰ, ਨਾ ਪਰਿਵਾਰ ਦੇ ਵਿੱਚ ਕਿਸੇ ਨੂੰ ਹੋਰ, ਤੇ ਨਾ ਹੀ ਸਾਨੂੰ ਇੰਨਾ ਪਤਾ ਸੀਗਾ। ਇੱਥੇ ਬਹੁਤ ਜ਼ੋਰ ਲਾਇਆ ਵੀ ਆਪਾਂ ਜਿਹੜੀ ਸਿੱਧੂ ਦੀ ਡੈੱਡ ਬੋਡੀ ਆ, ਉਹ ਇੱਕ ਦਿਨ ਦੇ ਲਈ, ਚਾਰ ਘੰਟਿਆਂ ਦੇ ਲਈ ਸਰਸੇ ਵਾਲੇ ਮੋੜ ਤੇ ਚੌਂਕ ਤੇ ਲਿਜਾ ਕੇ ਧਰ ਲੈਂਦੇ ਹਾਂ। ਔਰ ਮੈਂ ਵੀ ਰਾਜਾ ਵੜਿੰਗ ਨੂੰ ਜਾ ਕੇ ਕਿਹਾ, ਮੈਂ ਘੱਟੋ ਘੱਟ ਚਾਰ ਪੰਜ ਵਾਰ ਵਿੱਚ ਦੀ ਵਾਰ-ਵਾਰ ਗਿਆ। ਜਦੋਂ ਲੱਖਾ ਸਿਧਾਣਾ ਬੋਲ ਰਿਹਾ ਸੀ, ਉਦੋਂ ਬਾਅਦ ਫੇਰ ਅੰਦਰ ਕਮਰੇ 'ਚ ਬਹਿ ਕੇ ਗੱਲ ਹੋਈ ਵੀ ਬਾਈ ਕੁਛ ਨਹੀਂ ਹੁੰਦਾ, ਆਪਾਂ ਜਿਹੜਾ ਸਿੱਧੂ ਦੀ ਡੈੱਡ ਬੋਡੀ ਨੂੰ ਉੱਥੇ ਰੱਖ ਲੈਂਦੇ ਹਾਂ, ਸਰਕਾਰ ਤੇ ਪ੍ਰੈਸ਼ਰ ਹੈ, ਸਰਕਾਰ ਨਾਲ ਦੀ ਨਾਲ ਸਾਰਿਆਂ ਦੇ ਇਨਕਾਊਂਟਰ ਕਰ ਦਿੰਦੀ। ਜਿਹੜਾ ਹੁਣ ਬਲਕੌਰ ਸਿੰਘ ਦਰ-ਦਰ ਭਟਕ ਰਿਹਾ ਨਾ ਇਨਸਾਫ ਦੇ ਲਈ, ਉਦਣ ਹੀ ਸਾਰਾ ਇਨਸਾਫ ਹੋ ਜਾਂਦਾ। ਪਰ ਨਹੀਂ, ਇਹਦੀ ਸੈਟਿੰਗ ਸੀ ਕੋਈ ਜਾਂ ਇਹਦੇ ਕੀ ਪ੍ਰੈਸ਼ਰ ਸੀ ਉਸ ਟਾਈਮ ਸਰਕਾਰ ਦਾ ਕਿ ਇਹਨੇ ਇੱਕ ਪ੍ਰੈਸ਼ਰ ਦੇ ਤਹਿਤ ਜਿਹੜਾ ਸੰਸਕਾਰ ਕਰਾਇਆ। ਔਰ ਉਹਦਾ ਮੈਂ ਗਵਾਹ ਵੀ ਹਾਂ ਤੇ ਉਸ ਟਾਈਮ ਮੈਂ ਵਿੱਚ ਵੀ ਸੀ। ਤੇ ਬਹੁਤ ਸਾਰੇ ਬੰਦਿਆਂ ਦੇ ਕਮੈਂਟ ਆਉਂਦੇ ਵੀ ਤੂੰ ਕੌਣ ਹੈ। ਮੈਂ ਉਹ ਐ, ਜਦੋਂ ਸਿੱਧੂ ਕੇ ਘਰੇ ਭਗਵੰਤ ਮਾਨ ਨੇ ਆਉਣਾ ਸੀ ਤੇ ਦਸ ਘੰਟੇ ਮੈਂ ਉਹਨੂੰ ਘਰੇ ਨਹੀਂ ਵੜਨ ਦਿੱਤਾ ਸੀ। ਆਈ ਜੀ ਜਸਕਰਨ ਜੀ, ਉਹਨਾਂ ਨੂੰ ਵੀ ਪਤਾ ਹੈ, ਉਸ ਟਾਈਮ ਦੇ ਤਤਕਾਲੀ ਐਸਐਸਪੀ, ਉਹਨਾਂ ਨੂੰ ਵੀ ਪਤਾ, ਤੇ ਉਸ ਟਾਈਮ ਦੇ ਹੋਰ ਵੀ ਆਲਾ ਅਧਿਕਾਰੀ ਜਿਹੜੇ ਆ, ਉਹਨਾਂ ਸਾਰਿਆਂ ਨੂੰ ਪਤਾ, ਕਿਉਂਕਿ ਸਾਡੇ ਪਿੰਡ ਦਾ ਇਹਨਾਂ ਨੇ ਜੀਣਾ ਹਰਾਮ ਕਰਤਾ ਸੀ, ਪਿੰਡ ਦਾ ਚੱਪਾ ਚੱਪਾ ਬੰਦ ਕਰਤਾ ਸੀਗਾ। ਕੋਈ ਦੁੱਧ ਲੈ ਕੇ ਵੀ ਸਿੱਧੂ ਕੇ ਘਰੇ ਨਹੀਂ ਆ ਸਕਦਾ ਸੀਗਾ। ਭਗਵੰਤ ਮਾਨ ਦੇ ਆਉਣ ਦੇ ਵਿੱਚ ਸਾਨੂੰ ਰੋ- ਹੋਰ ਕੋਈ ਰੋਸ ਨਹੀਂ ਸੀ। ਸਾਨੂੰ ਰੋਸ ਇਹ ਸੀ ਵੀ ਜੇ ਤੂੰ ਆਉਣਾ ਹੀ ਸੀ ਤਾਂ ਪਹਿਲਾਂ ਆ ਜਾਂਦਾ, ਜਾਂ ਜੇ ਤੂੰ ਆਉਣਾ ਚੁੱਪ ਕਰਕੇ ਆ ਜਾ, ਤੂੰ ਸਾਡੇ ਪਿੰਡ ਦਾ ਗਲਾ ਕਿਉਂ ਘੁੱਟਦਾ? ਦੋ ਹਜ਼ਾਰ ਬੰਦਾ ਲੈ ਕੇ ਪੁਲਿਸ ਦਾ ਫੇਰ ਭਗਵੰਤ ਮਾਨ ਸ਼ਾਮ ਨੂੰ ਆਇਆ ਸੀ ਇੱਥੇ। ਤੇ ਰਾਜੇ ਵੜਿੰਗ ਨੂੰ ਜਿਹੜੀ ਮੇਨ ਬਿਮਾਰੀ ਆ, ਉਹ ਵੀ ਤੁਹਾਨੂੰ ਦੱਸ ਦਿੰਦਾ ਕੀ ਆ। ਜਦੋਂ ਦਾ ਇਹ ਪੱਗ ਬੰਨ੍ਹਣ ਲੱਗਾ, ਸਿੱਧੂ ਨੂੰ ਲੈ ਕੇ ਜਾਣ ਵਾਲਾ ਵੀ ਰਾਜਾ ਵੜਿੰਗ ਆ। ਜਦੋਂ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਾਈ ਹੈ, ਉਦੋਂ ਤੱਕ ਸਿੱਧੂ ਨੂੰ ਇਹ ਲੱਗਦਾ ਸੀ ਸ਼ਾਇਦ ਆਪਾਂ ਵਧੀਆ ਉਸ ਦੇ ਵਿੱਚ ਚੱਲ ਗਏ ਹਾਂ, ਪਰ ਰਾਜਾ ਵੜਿੰਗ ਨੇ ਜਦੋਂ ਮੁਲਾਕਾਤ ਕਰਾਤੀ ਰਾਹੁਲ ਗਾਂਧੀ ਨੂੰ ਤੇ ਰਾਹੁਲ ਗਾਂਧੀ ਸਿੱਧੂ ਮੂਸੇ ਵਾਲੇ ਨੂੰ ਭਰਾ ਕਹਿਣ ਲੱਗ ਗਿਆ, ਤਾਂ ਇਹਨੂੰ ਵੀ ਖਤਰਾ ਪੈ ਗਿਆ ਨਾਲ ਦੀ ਨਾਲ ਵੀ ਯਾਰ ਮੈਂ ਮਾਲਵੇ ਵਿੱਚ ਮੇਰਾ ਜਿਹੜਾ ਕੱਦ ਹੈ ਉਹ ਖਤਮ ਹੋ ਜਾਊਗਾ। ਇਹਦਾ ਇਤਿਹਾਸ ਰਿਹਾ, ਇਹ ਜਿਹਦੇ ਨਾਲ ਵੀ ਰਿਹਾ, ਇਹਨੇ ਉਹਨੂੰ ਖਤਮ ਕੀਤਾ, ਉਹਦੀਆਂ ਜੜ੍ਹਾਂ ਪਹਿਲਾਂ ਇਹਨੇ ਵੱਢੀਆਂ। ਯਾਰ ਇੰਨਾ ਗੰਦ ਪਾ ਰੱਖਿਆ ਇਹਨੇ ਸਾਡੇ ਜ਼ਿਲ੍ਹੇ 'ਚ, ਮੈਂ ਦੱਸ ਨਹੀਂ ਸਕਦਾ। ਇਹਨੂੰ ਫਿਕਰ ਪੈ ਗਿਆ ਸੀ ਉਸੇ ਟਾਈਮ ਤੇ ਇਹਨੂੰ ਅੱਜ ਵੀ ਇਹੀ ਫਿਕਰ ਹੈ ਵੀ ਜੇ ਕਿਤੇ ਮੈਂ ਇਹਦੀ ਸਪੋਰਟ ਕਰਤੀ ਜਾਂ ਮੈਂ ਕਿਤੇ ਆਹ ਕੰਮ ਨਾ ਕੀਤਾ ਤਾਂ ਮਾਲਵੇ ਦੇ ਵਿੱਚ ਇਹਨਾਂ ਦਾ ਜਿਹੜਾ ਕੱਦ ਆ ਉੱਚਾ ਹੋ ਜਾਊਗਾ ਤੇ ਮੈਨੂੰ ਕਿਸੇ ਨੇ ਨਹੀਂ ਪੁੱਛਣਾ। ਇਸ ਬੰਦੇ ਨੂੰ ਸ਼ਰਮ ਨਹੀਂ ਆਉਂਦੀ ਯਾਰ। ਠੀਕ ਹੈ, ਤੂੰ ਪ੍ਰਧਾਨ ਹੈ, ਪ੍ਰਧਾਨ ਵਾਲੇ ਕੰਮ ਕਰ। ਜੇ ਪ੍ਰਧਾਨ ਆਲ ਇੰਡੀਆ ਦਾ ਵੀ ਗਲਤ ਕਰੂਗਾ ਤਾਂ ਅਸੀਂ ਉਹਦੇ ਖਿਲਾਫ ਵੀ ਬੋਲਾਂਗੇ। ਅਸੀਂ ਕਿਸੇ ਦੇ ਗੁਲਾਮ ਨਹੀਂ ਯਾਰ, ਸਾਡੀ ਵਿਚਾਰਧਾਰਾ ਨਾਲ ਅਸੀਂ ਜੁੜੇ ਹੋਏ ਹਾਂ। ਆਹ ਹੁਣ ਜਿੰਨੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੀ- ਟਿਕਟਾਂ ਹਾਰੇ ਆ, ਜਿੰਨੇ ਕੈਂਡੀਡੇਟ ਹਾਰੇ ਆ, ਸਾਰਿਆਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਹਾਰਨ ਦੇ ਵਿੱਚ ਰਿਹਾ, ਉਹ ਰਾਜਾ ਵੜਿੰਗ ਦਾ ਰਿਹਾ। ਬੇਸ਼ੱਕ ਜ਼ਬਾਨਾਂ ਇਹ ਬੰਦ ਕਰਾ ਦਿੰਦੇ ਆ, ਚਲੋ ਵੱਖਰੀ ਗੱਲ ਹੈ, ਪਰ ਮੈਂ ਸਪਸ਼ਟ ਤੌਰ ਤੇ ਕਹਿਣਾ ਵੀ ਨਾ ਤਾਂ ਮੈਂ ਡਰਨ ਵਾਲਾ, ਨਾ ਮੈਂ ਝੇਪਣ ਵਾਲਾ। ਇਹਨੇ ਗੰਦ ਪਾ ਰੱਖਿਆ ਯਾਰ ਸਾਡੇ ਤਿੰਨਾਂ ਹਲਕਿਆਂ ਦੇ ਵਿੱਚ।
ਕੋਈ ਵਾਲੀ ਵਾਰਸ ਛੱਡਿਆ ਨੇ, ਨਾ ਸਰਦੂਲਗੜ੍ਹ ਦਾ, ਨਾ ਬੁਢਲਾਡੇ ਦਾ, ਜਦੋਂ ਕਿ ਜਿਹੜੇ ਉੱਥੋਂ ਤਿੰਨਾਂ ਤੋਂ ਇਲੈਕਸ਼ਨ ਲੜੇ ਆ, ਉਹ ਤਿੰਨੇ ਇਕੱਠੇ ਨੇ। ਪਰ ਇਹ ਭੜੂਆ ਚਾਹੁੰਦਾ ਪਤਾ ਨਹੀਂ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ ਵੀ ਤੇਰੇ ਤੋਂ ਮੁਕਤਸਰ ਆਪਦਾ ਗਿੱਦੜਬਾਹਾ ਸਾਂਭਿਆ ਨਹੀਂ ਜਾਂਦਾ, ਤੂੰ ਪੰਗੇ ਲੈਣਾ ਦੂਜੇ ਡਿਸਟ੍ਰਿਕਾਂ ਦੇ ਵਿੱਚ ਆ ਕੇ। ਕਦੇ ਤੂੰ ਭਗਵੰਤ ਮਾਨ ਦੇ ਖਿਲਾਫ ਨਹੀਂ ਬੋਲਦਾ। ਸਾਨੂੰ ਸਾਰਾ ਪਤਾ ਹੈ, ਪੱਚੀ ਪਚੱਤਰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਕਮੈਂਟ ਕਰਨ ਵਾਲਿਆਂ ਨੂੰ ਵੀ ਸ਼ਰਮ ਚਾਹੀਦੀ ਹੈ, ਡੱਲਿਆ ਅੰਨੇ ਭਗਤੀ ਬਣ ਕੇ ਰਹਿ ਜਾਂਦੇ ਯਾਰ। ਇਸ ਬੰਦੇ ਨੇ ਸ਼ੁਰੂ ਤੋਂ ਲੈ ਕੇ ਕੀ ਨਹੀਂ ਕੀਤਾ ਯਾਰ। ਹਮੇਸ਼ਾ ਇਹਨੇ ਪਾਰਟੀ ਨੂੰ ਖਤਮ ਕਰਨ ਦੇ ਲਈ ਜਾਂ ਜਿਹੜੇ ਉਹ ਵਰਕਰ ਜਿਹੜੇ ਕੰਮ ਕਰਦੇ ਆ, ਜਿਹੜੇ ਵਧੀਆ ਤਰੀਕੇ ਨਾਲ ਕੰਮ ਕਰੀ ਜਾਂਦੇ ਆ, ਉਹਨਾਂ ਨੂੰ ਖਤਮ ਕਰਨ ਦੇ ਲਈ ਯਾਰ ਪਾਲਿਸੀਆਂ 'ਚ ਹੁੰਦਾ। ਔਰ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਪਤਾ ਨਹੀਂ ਹਜ਼ਾਰ ਪੰਜ ਸੌ ਵੋਟ ਹੈਗੀ ਹੈ ਕਿ ਨਹੀਂ ਹੈਗੀ, ਉਹਨਾਂ ਨੂੰ ਸਿਰ ਤੇ ਚੜ੍ਹਾਈ ਫਿਰਦਾ। ਜਿਹੜੇ ਟਿਕਟ ਲੜੇ ਆ, ਜਿਨ੍ਹਾਂ ਨੇ ਪੈਸੇ ਖਰਾਬ ਕਰੀ ਜਾਂਦੇ ਆ ਪਿਛਲੇ ਵੀਹ ਵੀਹ ਤੀਹ ਤੀਹ ਸਾਲਾਂ ਤੋਂ ਪਾਰਟੀ ਦੇ ਲਈ, ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ। ਕਿੰਨਾ ਕੁ ਟਾਈਮ ਚੱਲੂ ਇਹ ਕੰਮ? ਠੀਕ ਹੈ, ਉਹਨਾਂ ਦੀਆਂ ਕੋਈ ਮਜਬੂਰੀਆਂ ਨੇ ਯਾਰ, ਉਹ ਨਹੀਂ ਬੋਲਦੇ, ਉਹਨਾਂ ਦੇ ਕੱਦ ਉੱਦਾਂ ਦੇ ਆ। ਜੇ ਮੈਂ ਕਹਾਂ ਬਲਕੌਰ ਸਿੰਘ ਨਹੀਂ ਬੋਲਦਾ, ਉਹ ਠੀਕ ਹੈ, ਉਹਦੀ ਮਜਬੂਰੀ ਹੈ ਵੀ ਉਹ ਆਪਦੇ ਸਿਸਟਮ ਕਰਕੇ ਜਾਂ ਆਪਦੇ ਉਸ ਕਰਕੇ ਨਹੀਂ ਬੋਲਦਾ। ਮੁਫਰ ਕੇ ਵੀ ਇਸੇ ਕਰਕੇ ਨਹੀਂ ਬੋਲਦੇ ਵੀ ਯਾਰ ਅਸੀਂ ਪਾਰਟੀ ਦੇ ਖਿਲਾਫ ਬੋਲਾਂਗੇ ਤਾਂ ਕੱਲ੍ਹ ਨੂੰ ਇਹ ਸਾਡੇ ਖਿਲਾਫ ਖੜ੍ਹਾ ਹੋਊਗਾ। ਤੇ ਉਹ ਬੁਢਲਾਡੇ ਵਾਲੀ ਨੇ ਤਾਂ ਵਿਚਾਰੀ ਨੇ ਬੋਲਣਾ ਕੀ ਆ। ਕੋਈ ਇੱਕ ਵੀ ਵਾਲੀ ਵਾਸਤਾ ਹੋਵੇ ਯਾਰ ਕਿਸੇ ਦਾ, ਇਹ ਤਾਂ ਪਤਾ ਹੋਵੇ ਵੀ ਭਾਈ ਅਸੀਂ ਆਹ ਫਲਾਨਾ ਬੰਦਾ ਪਾਰਟੀ ਦਾ, ਇਹਨੂੰ ਟਿਕਟ ਮਿਲੂਗੀ, ਇਹ ਚੋਣ ਲੜੂਗਾ, ਤੇ ਜਿਹੜੇ ਬਾਕੀਆਂ ਨੂੰ ਆ ਉਹ ਕਿਸੇ ਨੂੰ ਕੋਈ ਇਕੱਲਾ ਐਮ ਐਲ ਏ ਸਾਰਾ ਕੁਝ ਹੋ ਜਾਂਦਾ ਹਲਕੇ 'ਚ। ਜ਼ਿਲ੍ਹਾ ਯੋਜਨਾ ਬੋਰਡ ਹੈ, ਬਲਾਕ ਸੰਮਤੀਆਂ ਦੇ ਚੇਅਰਮੈਨ ਹੈ, ਆਪਣਾ ਜ਼ਿਲ੍ਹਾ ਮੰਡੀ ਬੋਰਡ ਆ ਜਾਂਦਾ, ਹੋਰ ਬਹੁਤ ਸਾਰੀਆਂ ਅਹੁਦੇ ਹੈਗੇ ਆ, ਪਾਰਟੀ ਪ੍ਰਧਾਨ ਆ ਜਾਂਦਾ। ਜੇ ਸਾਰਿਆਂ ਨੂੰ ਤੁਸੀਂ ਟਿਕਟਾਂ ਵੰਡੀ ਜਾਓਗੇ ਯਾਰ, ਲਾਸਟ ਦੇ ਵਿੱਚ ਆ ਕੇ ਫਿਰ ਉਹੀ ਮਨੋਸੀ ਦਿਨਾਂ ਤੱਕ ਪਤਾ ਹੀ ਨਹੀਂ ਲੱਗਦਾ ਵੀ ਕੌਣ ਸਾਡਾ ਵਾਲੀ ਵਾਰਸ ਹੈ, ਕਿਹਦੇ ਅਸੀਂ ਲੜ ਲੱਗੇ ਹੋਏ ਆ। ਪਹਿਲਾਂ ਹੀ ਇੱਥੇ ਚਾਰ ਸੀਗੇ, ਹੁਣ ਛੇ ਸੱਤ ਕਰਤੇ। ਉਹ ਸਰਦੂਲਗੜ੍ਹ ਟਿਕਿਆ ਹੋਇਆ ਸੀ, ਉੱਥੇ ਵੀ ਤਿੰਨ ਚਾਰ ਖੜ੍ਹੇ ਕਰਤੇ। ਕੀ ਗੱਲ? ਉਹ ਭਰਾਵਾ ਇਹ ਲੋਕ ਨਹੀਂ ਬੋਲਦੇ, ਮੈਨੂੰ ਨਹੀਂ ਪਤਾ ਵੀ ਇਹਨਾਂ ਨੂੰ ਕੀ ਹੈ। ਆਪਾਂ ਤਾਂ ਸਿੱਧੇ ਤੇ ਸਪਸ਼ਟ ਹਾਂ, ਆਪਾਂ ਨਾ ਝਿਪਣ ਵਾਲੇ ਹਾਂ ਤੇ ਨਾ ਹੀ ਡਰਨ ਵਾਲੇ ਹਾਂ ਕਿਸੇ ਗੱਲੋਂ। ਮੈਂ ਫੇਰ ਸੱਚ ਕਹਿ ਰਿਹਾ ਇਹ ਵੀ ਅੱਜ ਇਨਸਾਫ ਮਿਲ ਜਾਂਦਾ ਜਿਹੜਾ ਬਾਰ-ਬਾਰ ਕੋਰਟਾਂ ਦੇ ਵਿੱਚ ਧੱਕੇ ਖਾਂਦਾ, ਤੇ ਜੇ ਇਨਸਾਫ ਸਰਕਾਰ ਨਾ ਦਿੰਦੀ ਤਾਂ ਸਰਕਾਰ ਟੁੱਟਦੀ ਉਦਣ। ਪੜਾਕ ਦੇ ਨੇ ਤੂੰ ਇਹ ਫੈਸਲਾ ਇਕੱਲੇ ਨੇ ਕੀਤਾ ਵੀ ਨਹੀਂ, ਉਹਨਾਂ ਨੂੰ ਤਾਂ ਸੁਰਤ ਨਹੀਂ ਸੀ ਕਿਸੇ ਨੂੰ। ਤੇ ਹੁਣ ਤੂੰ ਵੱਡਾ ਹਮਦਰਦ ਬਣਦਾ ਯਾਰ, ਤੇ ਕਰਦਾ ਤੂੰ ਹਮੇਸ਼ਾ ਵੱਢਵੀਂ ਹੈ। ਬਾਕੀ ਜੇ ਮੈਂ ਜ਼ਿਆਦਾ ਬੋਲ ਗਿਆ ਹਾਂ ਇਹਦੇ ਲਈ ਮਾਫੀ ਚਾਹੁੰਦਾ, ਕਿਉਂਕਿ ਲਾਈਵ ਜ਼ਿਆਦਾ ਲੰਬਾ ਹੋ ਜਾਊਗਾ। ਜੇ ਕਿਸੇ ਦਾ ਕੋਈ ਭੁਲੇਖਾ ਰਹਿ ਗਿਆ ਤਾਂ ਆਪਾਂ ਫੇਰ ਕੱਲ੍ਹ ਨੂੰ ਪਰਸੋਂ ਨੂੰ ਫੇਰ ਲਾਈਵ ਹੋ ਜਾਂਗੇ, ਕੱਢ ਲਾਂਗੇ। ਔਰ ਆਹ ਕਮੈਂਟ ਕਰਨ ਵਾਲਿਆਂ ਨੂੰ ਦੱਸਦਾ, ਜਿਹੜੇ ਅੰਨੇ ਭਗਤ ਆ, ਇਹ ਨਾ ਸਮਝੋ ਵੀ ਮੈਂ ਕਿਸੇ ਤੋਂ ਝੇਪਣ ਵਾਲਾ ਜਾਂ ਡਰਨ ਵਾਲਾ। ਧੰਨਵਾਦ ਜੀ।